ਇਹ ਇਸ ਤਰ੍ਹਾਂ ਜੀ ਕਿ ਇਹ ਜਿਹੜੀ ਟਰੇਨ ਦੀ ਮੰਗ ਹੈ, ਇਹ ਬੜੇ ਸਾਲਾਂ ਤੋਂ ਸੀ। ਇਹ ਪਹਿਲੀ ਵਾਰੀ ਹੋਇਆ ਹੈ ਕਿ ਫਿਰੋਜ਼ਪੁਰ ਛਾਵਨੀ ਤੋਂ ਜਾਂ ਮਾਲਵੇ ਦੇ ਇਸ ਹਿੱਸੇ ਤੋਂ ਸ਼੍ਰੀ ਅਕਾਲ ਤਖਤ, ਜਿਹੜਾ ਸਾਡਾ ਹਜ਼ੂਰ ਸਾਹਿਬ ਤਖਤ ਹੈ, ਨੰਦੇੜ ਸਾਹਿਬ ਜਿਹਨੂੰ ਕਹਿੰਦੇ ਅਸੀਂ, ਉੱਥੇ ਇਹ ਟ੍ਰੇਨ ਸਿੱਧੀ ਜਾਏਗੀ ਔਰ ਰਸਤੇ 'ਚ ਇਹ ਮਥੁਰਾ ਵੀ ਰੁਕੇਗੀ, ਆਗਰਾ ਵੀ ਰੁਕੇਗੀ, ਤਾਂ ਇਧਰੋਂ ਰੁਕਦੇ ਹੋਏ ਸੂਰਤ ਵੀ ਰੁਕੇਗੀ, ਸੂਰਤ ਵੀ ਆਉਂਦਾ ਮੇਰਾ ਖਿਆਲ। ਸੋ ਇਸ ਤਰ੍ਹਾਂ ਕਰਕੇ ਕੁਝ ਸਟੇਸ਼ਨ ਰਸਤੇ 'ਚ ਆਉਣਗੇ ਤੇ ਇਹ ਉੱਥੇ ਪਹੁੰਚੇਗੀ, ਦਰਸ਼ਨ ਲੋਕ ਕਰਨਗੇ। ਇੱਕੋ ਗੱਲ ਹੈਰਾਨਗੀ ਦੀ, ਇਹ ਬਹੁਤ ਵੱਡੀ ਗੱਲ ਹੋਈ ਹੈ ਕਿ ਲੋਕਾਂ ਦੀ ਇੰਨੀ ਮੰਗ ਸੀਗੀ ਕਿ ਇਹ ਹਫਤੇ 'ਚ ਇੱਕ ਦਿਨ ਵਾਸਤੇ ਚਲਾਈ ਹਾਲੇ, ਔਰ ਸਾਰੀ ਦੀ ਸਾਰੀ ਟ੍ਰੇਨ ਡੇਢ ਦਿਨ 'ਚ ਫੁੱਲ ਹੋ ਗਈ, ਕੋਈ ਸੀਟ ਨਹੀਂ ਸੀ ਖਾਲੀ। ਵੇਟਿੰਗ ਲਿਸਟ ਜਿਹੜੀ ਅਗਲਾ ਫਰਾਈਡੇ ਵੀ ਫੁੱਲ ਹੈ ਇਸ ਵੇਲੇ। ਤੇ ਲੋਕਾਂ 'ਚ ਬੜਾ ਉਤਸ਼ਾਹ ਹੈ। ਇੱਥੋਂ ਦੇ ਜਿਹੜੇ ਸਾਡੇ ਸਿੱਖ ਭਰਾ, ਸਿੱਖ ਸੰਪਰਦਾਇਕ ਜਿਹੜੇ ਨੇ, ਅੱਜ ਬਹੁਤ ਹੀ ਜਿਹੜੇ ਮਹਾਨ ਪੁਰਸ਼ ਆਏ ਹੋਏ ਨੇ, ਸਿੱਖ ਧਰਮ ਨੂੰ ਜਿਹੜੇ ਰਿਪਰੈਜ਼ੈਂਟ ਕਰਦੇ ਨੇ, ਗੁਰਦੁਆਰਿਆਂ ਦੇ ਹੈੱਡ, ਡੇਰਿਆਂ ਦੇ ਹੈੱਡ, ਉਹ ਅੱਜ ਸਾਰੇ ਇੱਥੇ ਬਾਬੇ ਸਾਡੇ ਪਹੁੰਚੇ ਨੇ ਇਸ ਟ੍ਰੇਨ ਤੇ ਲੋਕਾਂ ਨੂੰ ਅਸ਼ੀਰਵਾਦ ਦੇਣ ਵਾਸਤੇ ਤੇ ਮੋਦੀ ਸਾਹਿਬ ਦਾ, ਅਮਿਤ ਸ਼ਾਹ ਦਾ, ਭਾਰਤੀ ਜਨਤਾ ਪਾਰਟੀ ਦਾ ਤੇ ਅਸ਼ਵਨੀ ਵੈਸ਼ਨਵ ਸਾਹਿਬ ਦਾ ਧੰਨਵਾਦ ਕਰਨ ਵਾਸਤੇ। ਉਹ ਅੱਜ ਸਾਰੀ ਜਨਤਾ ਇੱਥੇ ਹਜ਼ਾਰਾਂ ਦੀ ਤਾਦਾਦ ਚ ਆਏ ਲੋਕ ਤੇ ਉਹਨਾਂ ਨੇ ਇੱਕ ਬਹੁਤ ਉਹਨਾਂ ਦੀ ਦੇਰ ਦੀ ਮੰਗ ਨੂੰ ਪੂਰਾ।
ਟ੍ਰੇਨ ਕਿੰਨੇ ਵਜੇ ਤੋਂ ਜਿਹੜੀ ਫਿਰੋਜ਼ਪੁਰ ਤੋਂ ਚੱਲੇਗੀ ਤੇ ਕਿੰਨੇ ਵਜੇ ਉੱਥੇ ਪਹੁੰਚੇਗੀ ਤੇ ਵਾਪਸੀ ਕਿੰਨੇ ਵਜੇ?
ਇਹ ਜੀ ਉੱਥੇ ਜਾਏਗੀ 11, ਸੰਡੇ ਨੂੰ ਪਹੁੰਚੇਗੀ ਜੀ ਉੱਥੇ, ਸੰਡੇ ਮਾਰਨਿੰਗ ਉੱਥੇ ਪਹੁੰਚੇਗੀ ਤੇ ਉਦੋਂ ਬਾਅਦ ਸ਼ਾਮ ਨੂੰ ਉੱਥੋਂ 11 ਵਜੇ ਉੱਥੋਂ ਰਾਤ ਨੂੰ 11।
ਸਾਰੀ ਸਰ, ਫਿਰੋਜ਼ਪੁਰ ਤੋਂ ਚੱਲਣ ਦਾ ਕੀ ਹੈ?
ਇੱਥੇ ਜੀ 1:25 ਤੇ ਅੱਜ ਚੱਲੀ ਹੈ ਤੇ ਉੱਥੇ ਮਾਰਨਿੰਗ ਪਹੁੰਚੇਗੀ। ਹਾਂਜੀ, ਹਾਂ, ਤੇ ਅਗਲੇ ਦਿਨ ਲੋਕ ਸਾਰਾ ਦਿਨ ਦਰਸ਼ਨ ਕਰਨ, ਆਪਦਾ ਲੰਗਰ ਖਾਣ ਔਰ ਉੱਥੋਂ ਦੀ ਯਾਤਰਾ ਪੂਰੀ ਕਰਕੇ ਤੇ ਅਸ਼ੀਰਵਾਦ ਲੈ ਕੇ ਸ਼ਾਮ ਦੀ ਟ੍ਰੇਨ ਤੇ ਫਿਰ ਬਹਿ ਜਾਣ ਤੇ ਫਿਰ ਫਿਰੋਜ਼ਪੁਰ ਚੱਲਣ।
ਇਹ ਕਾਫੀ ਲੰਮੇ ਸਮੇਂ ਤੋਂ ਸੰਗਤਾਂ ਦੀ ਮੰਗ ਸੀ ਵੀ ਕਿਉਂਕਿ ਤਖ਼ਤ ਸ੍ਰੀ ਹਜ਼ੂਰ ਸਾਹਿਬ ਨੂੰ ਇੱਥੋਂ ਟ੍ਰੇਨ ਚਲਾਈ ਜਾਏ। ਇੱਥੋਂ ਸਾਰੇ ਹੀ 200-200 ਕਿਲੋਮੀਟਰ ਦੂਰੀ ਤੇ ਜਿਹੜੀ ਟ੍ਰੇਨ ਵੀ, ਜਿੰਨੇ ਵੀ ਟਰੈਕ ਨੇ, ਉਹ 200-200 ਕਿਲੋਮੀਟਰ ਦੂਰੀ ਤੇ ਨੇ। ਸੰਗਤ ਨੂੰ ਬਹੁਤ ਔਖਾ ਹੁੰਦਾ ਸੀ, ਜਾਂਦੀਆਂ ਸੀ ਪਰ ਔਖਾ ਹੁੰਦਾ ਸੀ। ਇਹ ਬੜੀ ਕਾਫੀ ਲੰਮੇ ਸਮੇਂ ਦੀ ਮੰਗ ਸੀ ਜਿਹੜੀ ਅੱਜ ਸੰਗਤਾਂ ਦੀ ਪੂਰੀ ਹੋਈ ਏ। ਤੇ ਸੰਗਤਾਂ ਦੇ ਵਿੱਚ ਵੇਖੋ ਤੁਸੀਂ ਉਤਸ਼ਾਹ ਵੀ ਜਿਹੜੀ 12 ਘੰਟੇ ਦੇ ਵਿੱਚ ਪੂਰੀ ਟ੍ਰੇਨ ਜਿਹੜੀ ਬੁੱਕ ਹੋ ਜਾਣਾ, ਇਸ ਤੋਂ ਵੱਡਾ ਉਤਸ਼ਾਹ ਹੋਰ ਕੀ ਹੋ ਸਕਦਾ?
ਕਈ ਪਰਿਵਾਰ ਪਹਿਲੀ ਵਾਰੀ ਵੀ ਗਏ, ਉਹ ਉਹਨਾਂ ਦੇ ਵਿੱਚ ਵੀ ਬੜੀ ਖੁਸ਼ੀ ਨਜ਼ਰ ਆਈ।
ਹਾਂਜੀ ਹਾਂਜੀ, ਜਦੋਂ ਆਪਣੇ ਘਰ ਤੋਂ ਕੋਈ ਚੀਜ਼ ਜਾਏਗੀ, ਉਹਦੇ ਨਾਲ ਆਪਾਂ ਕਹਿੰਦੇ ਵੀ ਚਲੋ ਯਾਰ ਘਰੋਂ ਹੀ ਬੈਠ ਜਾਣਾ, ਉੱਥੇ ਜਾ ਕੇ ਉਤਰ ਜਾਣਾ ਤੇ ਆਪਾਂ ਦਰਸ਼ਨ ਕਰਕੇ ਆਈਏ ਗੁਰੂ ਮਹਾਰਾਜ ਦੇ। ਇਸ ਕਰਕੇ ਜਿੱਥੇ ਰੇਲਵੇ ਵਿਭਾਗ ਦਾ ਧੰਨਵਾਦ ਕਰਦੇ ਆਂ, ਉਥੇ ਸੈਂਟਰ ਗਵਰਨਮੈਂਟ ਦਾ, ਰੇਲ ਮੰਤਰੀ ਦਾ ਔਰ ਜਿਹੜੇ ਲੋਕਲ ਲੀਡਰ ਨੇ ਜਿਨ੍ਹਾਂ ਨੇ ਬੜਾ ਵੱਡਾ ਆਪਦਾ ਯੋਗਦਾਨ ਪਾ ਕੇ ਇਹ ਟਰੇਨ ਚਲਾਈ ਹੈ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਰਾਤ ਨੂੰ 11
ਸਮਾਂ ਸਾਰਣੀ ਸਰ ਫਿਰੋਜ਼ਪੁਰ ਤੋਂ ਚੱਲਣ ਦਾ ਕੀ ਹੈ?
ਇੱਥੇ ਜੀ 1:25 ਤੇ ਅੱਜ ਚੱਲੀ ਹੈ ਤੇ ਉੱਥੇ ਮਾਰਨਿੰਗ ਪਹੁੰਚੇਗੀ। ਹਾਂਜੀ, ਹਾਂ, ਤੇ ਅਗਲੇ ਦਿਨ ਲੋਕ ਸਾਰਾ ਦਿਨ ਦਰਸ਼ਨ ਕਰਨ, ਆਪਦਾ ਲੰਗਰ ਖਾਣ ਔਰ ਉੱਥੋਂ ਦੀ ਯਾਤਰਾ ਪੂਰੀ ਕਰਕੇ ਤੇ ਆਸ਼ੀਰਵਾਦ ਲੈ ਕੇ ਸ਼ਾਮ ਦੀ ਟ੍ਰੇਨ ਤੇ ਫਿਰ ਬਹਿ ਜਾਣ ਤੇ ਫਿਰ ਫਿਰੋਜ਼ਪੁਰ ਜਾਣ।
ਇਹ ਕਾਫੀ ਲੰਮੇ ਸਮੇਂ ਤੋਂ ਸੰਗਤਾਂ ਦੀ ਮੰਗ ਸੀ ਵੀ ਕਿਉਂਕਿ ਤਖ਼ਤ ਸ੍ਰੀ ਹਜ਼ੂਰ ਸਾਹਿਬ ਨੂੰ ਇੱਥੋਂ ਟਰੇਨ ਚਲਾਈ ਜਾਏ। ਇੱਥੋਂ ਸਾਰੇ ਹੀ 2-200 ਕਿਲੋਮੀਟਰ ਦੂਰੀ ਤੇ ਜਿਹੜੀ ਟਰੇਨ ਵੀ, ਜਿੰਨੇ ਵੀ ਟਰੈਕ ਨੇ ਉਹ 2-200 ਕਿਲੋਮੀਟਰ ਦੂਰੀ ਤੇ ਨੇ। ਸੰਗਤ ਨੂੰ ਬਹੁਤ ਔਖਾ ਹੁੰਦਾ ਸੀ, ਜਾਂਦੀਆਂ ਸੀ ਪਰ ਔਖਾ ਹੁੰਦਾ ਸੀ। ਇਹ ਬੜੀ ਕਾਫੀ ਲੰਮੇ ਸਮੇਂ ਦੀ ਮੰਗ ਸੀ ਜਿਹੜੀ ਅੱਜ ਸੰਗਤਾਂ ਦੀ ਪੂਰੀ ਹੋਈ ਏ। ਤੇ ਸੰਗਤਾਂ ਦੇ ਵਿੱਚ ਵੇਖੋ ਤੁਸੀਂ ਉਤਸ਼ਾਹ ਵੀ ਜਿਹੜੀ 12 ਘੰਟੇ ਦੇ ਵਿੱਚ ਪੂਰੀ ਟ੍ਰੇਨ ਜਿਹੜੀ ਬੁੱਕ ਹੋ ਜਾਣਾ, ਇਸ ਤੋਂ ਵੱਡਾ ਉਤਸ਼ਾਹ ਹੋਰ ਕੀ ਹੋ ਸਕਦਾ?
ਕਈ ਪਰਿਵਾਰ ਪਹਿਲੀ ਵਾਰੀ ਵੀ ਗਏ, ਉਹ ਉਹਨਾਂ ਦੇ ਵਿੱਚ ਵੀ ਬੜੀ ਖੁਸ਼ੀ ਨਜ਼ਰ ਆਈ।
ਹਾਂਜੀ ਹਾਂਜੀ, ਜਦੋਂ ਆਪਣੇ ਘਰ ਤੋਂ ਕੋਈ ਚੀਜ਼ ਜਾਏਗੀ, ਉਹਦੇ ਨਾਲ ਆਪਾਂ ਕਹਿੰਦੇ ਵੀ ਚਲੋ ਯਾਰ ਘਰੋਂ ਹੀ ਬੈਠ ਜਾਣਾ, ਉੱਥੇ ਜਾ ਕੇ ਉਤਰ ਜਾਣਾ ਤੇ ਆਪਾਂ ਦਰਸ਼ਨ ਕਰਕੇ ਆਈਏ ਗੁਰੂ ਮਹਾਰਾਜ ਦੇ। ਇਸ ਕਰਕੇ ਜਿੱਥੇ ਰੇਲਵੇ ਵਿਭਾਗ ਦਾ ਧੰਨਵਾਦ ਕਰਦੇ ਆਂ, ਉਥੇ ਸੈਂਟਰ ਗਵਰਨਮੈਂਟ ਦਾ, ਰੇਲ ਮੰਤਰੀ ਦਾ ਔਰ ਜਿਹੜੇ ਲੋਕਲ ਲੀਡਰ ਨੇ ਜਿਨ੍ਹਾਂ ਨੇ ਬੜਾ ਵੱਡਾ ਆਪਦਾ ਯੋਗਦਾਨ ਪਾ ਕੇ ਇਹ ਟ੍ਰੇਨ ਚਲਾਈ ਹੈ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।